ਥਾਣਾ ਰਣਜੀਤ ਏਵੀਨਿਊ ਲਗਜ਼ਰੀ ਕਾਰਾਂ ਦੇ ਜਾਅਲੀ ਕਾਗਜ਼ਾਤ ਤਿਆਰ ਕਰਕੇ ਦੂਸਰੇ ਰਾਜਾਂ ਵਿੱਚ ਵੇਚਣ ਵਾਲਾ ਕਾਬੂ। ਫੜੇ ਗਏ ਮੁਲਜ਼ਮ ਵੱਲੋਂ ਜਾਅਲੀ ਕਾਗਜ਼ਾਤ ਤਿਆਰ ਕਰਕੇ ਅੱਗੇ ਵੇਚੀਆਂ ਪੰਦਰਾਂ ਲਗਜ਼ਰੀ ਕਾਰਾਂ, ਜਿਨ੍ਹਾਂ ਵਿੱਚ ਸਕਾਰਪੀਓ, ਫੋਰਚੂਨਰ, ਥਾਰ, ਮਹਿੰਦਰਾ, ਐਕਸਯੂਵੀ, ਗਲੋਜ਼ਾ, ਪ੍ਰੈਜੈਂਟਰ, ਜੋ ਕਿ ਰਾਜਸਥਾਨ ਤੇ ਹਰਿਆਣਾ ਤੋਂ ਬਰਾਮਦ ਕੀਤੀਆਂ। ਗ੍ਰਿਫਤਾਰ ਦੋਸ਼ੀ ਹਰਵਿੰਦਰ ਸਿੰਘ ਪੁੱਤਰ ਰਘਬੀਰ ਸਿੰਘ ਵਾਸੀ ਫੇਸ ਵਨ ਐਸਏਐਸ ਨਗਰ ਮੋਹਾਲੀ ਦਾ ਦੱਸਿਆ ਜਾਂਦਾ ਹੈ। AV Punjab News ਦੀ ਖਾਸ ਰਿਪੋਰਟ।
ਰੀਸੈਂਟ ਪਾਸਟ ਦੇ ਵਿੱਚ ਪੁਲਿਸ ਸਟੇਸ਼ਨ ਰਣਜੀਤ ਐਵੇਨਿਊ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਕਿ ਇੱਕ ਕੰਪਲੇਂਟ ਆਈ ਸੀ ਕਿ ਕੋਈ ਬੰਦਾ ਫੋਰਜ ਡਾਕੂਮੈਂਟਸ ਬਣਾ ਕੇ ਜਿਹੜੀ ਲਗਜ਼ਰੀ ਕਾਰਸ ਹੈ, ਉਹਨੂੰ ਬਾਹਰ ਆਊਟ ਆਫ ਸਟੇਟ ਤੇ ਕੁਝ ਪੰਜਾਬ ਦੇ ਵਿੱਚ ਹੀ ਸੈਲ ਕਰ ਰਿਹਾ ਸੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ under the guidance of Honourable C P Amritsar ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ ਐਸਐਚਓ ਰਣਜੀਤ ਐਵੇਨਿਊ ਨੇ ਬੜਾ ਵਧੀਆ ਕੰਮ ਕਰਦੇ ਹੋਏ ਉਹਨਾਂ ਦੀ ਟੀਮ ਦੇ ਨਾਲ ਐਫਰਟ ਦੇ ਨਾਲ ਇਹ ਪੰਦਰਾਂ ਗੱਡੀਆਂ ਨੂੰ ਰਿਕਵਰ ਕੀਤਾ ਗਿਆ ਹੈ। ਇਹਦੇ ਵਿੱਚ ਅਸੀਂ ਨੜਿੰਨਵੇਂ ਨੰਬਰ ਐਫ ਆਈ ਆਰ ਗਿਆਰਾਂ ਸੱਤ ਪੱਚੀ ਨੂੰ ਰਜਿਸਟਰ ਕੀਤੀ ਸੀ ਤੇ ਇਹਦੇ ਵਿੱਚ ਅਸੀਂ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ, ਹਰਵਿੰਦਰ ਸਿੰਘ ਸੰਧੂ, ਸਨ ਆਫ ਲੇਟ ਰਘਵੀਰ ਸਿੰਘ। ਇਹ ਫੇਜ਼ ਵਨ ਮੋਹਾਲੀ ਦਾ ਰਹਿਣ ਵਾਲਾ ਹੈ ਤੇ ਇਹਦੇ ਤੋਂ ਪੰਦਰਾਂ ਲਗਜ਼ਰੀ ਵਹੀਕਲਸ ਡਿਫਰੈਂਟ ਸਟੇਟਸ ਤੋਂ, ਰਾਜਸਥਾਨ ਚੋਂ, ਅ, ਹਰਿਆਣਾ ਤੋਂ ਆਪਰੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਸਕਸੈਸਫੁਲੀ ਰਿਕਵਰ ਕੀਤੇ ਹੈ ਤੇ ਇਹਦੇ ਤੇ ਹੁਣ ਅਗਲੀ ਕਾਰਵਾਈ ਨੂੰ ਰਿਮਾਂਡ ਤੇ ਲੈ ਕੇ further investigation is still on ਜੀ। Thank you.